ਫ਼ਰੀਦਕੋਟ ਸ਼ਹਿਰ ਵਿੱਚ ਸੜਕ ਤੇ ਰੇਹੜੀ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਅਤੇ ਡੀਸੀ ਦਫ਼ਤਰ ਘੇਰਨ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਦੌਰਾਨ ਨਗਰ ਕੌਂਸਲ ਪ੍ਰਧਾਨ ਨਰਿੰਦਰਪਾਲ ਸਿੰਘ ਨਿੰਦਾ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਸ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਪੂਰੀ ਸੱਚਾਈ ਆਮ ਜਨਤਾ ਦੇ ਧਿਆਨ ਵਿੱਚ ਲਿਆਂਦੀ ਹੈ। ਦੇਖਦੇ ਹਾਂ ਪੂਰੀ ਖਬਰ।
ਇਹ ਸਾਡੀ ਤੀਹ ਪੈਂਤੀ ਸਾਲ ਤੋਂ ਮਾਰਕੀਟ ਪੱਕੀ ਬਣੀ ਹੋਈ ਹੈ ਜੀ, ਅਤੇ ਅੱਜ ਸਾਨੂੰ ਚਾਣਚੱਕ ਹੀ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਾਰਨਿੰਗ ਦੇ ਗਏ ਵੀ ਇੱਥੋਂ ਚੱਕ ਲਓ, ਅਤੇ ਅਸੀਂ ਹੁਣ ਟਾਈਮ ਦੇ ਟਾਈਮ ਕਿੱਥੇ ਜਾਈਏ ਜੀ? ਕਹਿੰਦੇ ਜੀ ਟ੍ਰੈਫਿਕ ਜਾਮ ਹੁੰਦਾ। ਟ੍ਰੈਫਿਕ ਅਸੀਂ ਬਿਲਕੁਲ ਪਿੱਛੇ ਖੜ੍ਹੇ ਹਾਂ ਜੀ, ਸਾਡਾ ਕੋਈ ਡਿੱਕਾ ਨਹੀਂ।
ਸਾਰੇ ਰੋਟੀ ਤੋਂ ਆਵਾਜ਼ਾਰ ਹੋਏ ਪਏ ਆ। ਜੇ ਇੱਕ ਦਿਨ ਸਾਡੀ ਰੇਹੜੀ ਨਹੀਂ ਨਾ ਲੱਗਦੀ ਤੇ ਅਗਲੇ ਦਿਨ ਸਾਡੀ ਜੇਬ 'ਚ ਦਸ ਰੁਪਏ ਵੀ ਨਹੀਂ ਹੁੰਦੇ। ਇਹ ਗੱਲ ਅਸੀਂ ਐਮ ਐਲ ਏ ਨੂੰ ਸਾਹਿਬ ਨੂੰ ਕਿਹਾ ਵੀ ਸਾਡੀਆਂ ਰੇਹੜੀਆਂ ਲਵਾਈਆਂ ਜਾਣ, ਉਹ ਕਹਿੰਦੇ ਵੀ ਸੁਪਰੀਮ ਕੋਰਟ ਦਾ ਆਰਡਰ ਆ। ਅਸੀਂ ਕਿਹਾ ਸਾਨੂੰ ਫਿਰ ਆਰਡਰ ਦੀ ਕਾਪੀ ਦੇ ਦਿਓ ਇੱਕ, ਠੀਕ ਆ। ਤੇ ਨਾਲੇ ਰੇਹੜੀਆਂ ਬੰਦ ਹੋਣ ਨਾਲ ਕਮੇਟੀ ਘਰ ਨੂੰ ਵੀ ਬਹੁਤ ਘਾਟਾ ਪੈ ਰਿਹਾ, ਲੱਖਾਂ ਰੁਪਈਆ ਉਹਨਾਂ ਨੂੰ ਘਟ ਰਿਹਾ, ਕਿਉਂਕਿ ਜਿਹੜਾ ਵੀ ਰੇਹੜੀ ਵਾਲਾ, ਹਰੇਕ ਰੇਹੜੀ ਵਾਲਾ ਦੋ ਸੌ ਪੱਚੀ ਰੁਪਏ ਪਰਚੀ ਕਟਾਉਂਦਾ, ਉਹ ਸਾਰਿਆਂ ਕੋਲੇ ਰਸੀਦਾਂ ਵੀ ਆ, ਜੇ ਕਹਿਣਗੇ ਅਸੀਂ ਦਿਖਾ ਦਾਂਗੇ। ਤੇ ਇਹਦੇ ਨਾਲ ਮਤਲਬ ਕਿ ਮਹਿਕਮਾ ਵੀ ਘਾਟੇ 'ਚ ਜਾ ਰਿਹਾ। ਇਸ ਪਾਸੇ ਸਰਕਾਰ ਧਿਆਨ ਦੇਵੇ, ਨਹੀਂ ਤਾਂ ਅਸੀਂ ਕੱਲ੍ਹ ਨੂੰ ਸਾਰੇ ਬੰਦੇ ਘੱਟੋ ਘੱਟ ਵੀ ਚਾਰ ਪੰਜ ਸੌ ਬੰਦਾ ਡੀਸੀ ਦਫ਼ਤਰ ਘੇਰਾਂਗੇ ਤੇ ਉੱਥੇ ਧਰਨਾ ਲਾਵਾਂਗੇ ਜੇ ਸਾਡੀ ਸੁਣਵਾਈ ਨਾ ਹੋਈ। ਤੇ ਇਸ ਤੋਂ ਠੰਡੀ ਸੜਕ ਤੋਂ ਇਲਾਵਾ ਅਸੀਂ ਹੋਰ ਕਿਤੇ ਰੇਹੜੀਆਂ ਨਹੀਂ ਲਾਉਣੀਆਂ। ਜਿਹੜਾ ਮੰਨ ਲਓ ਇਹ ਕਹਿੰਦੇ ਆ ਮਤਲਬ ਕਿ ਆਰਾ ਕਲੋਨੀ, ਠੀਕ ਹੈ ਜੀ, ਉੱਥੇ ਇੱਕ ਰੋਡ ਆ, ਇੱਕ ਪਾਸੇ ਐਂਬੂਲੈਂਸ ਆਉਂਦੀ ਆ, ਇੱਕ ਪਾਸੇ ਕਾਰਾਂ ਆਉਂਦੀਆਂ। ਠੰਡੀ ਸੜਕ 'ਤੇ ਤੁਸੀਂ ਸਾਨੂੰ ਮੌਕਾ ਵਿਖਾ ਦਿਓ, ਜਾਮ ਕਦੇ ਵੀ ਨਹੀਂ ਲੱਗਿਆ ਅੱਜ ਤੱਕ, ਕਿਉਂਕਿ ਇੱਥੇ ਦੋ ਰੋਡ ਆ।
ਠੰਡੀ ਸੜਕ ਤੇ ਤੁਸੀਂ ਕਿੰਨੇ ਚਿਰ ਤੋਂ ਰੇਹੜੀਆਂ ਲਗਾ ਰਹੇ ਹੋ?
ਇਹ ਇੱਥੇ ਚਾਲੀ ਸਾਲ ਤੋਂ ਰੇਹੜੀਆਂ ਲੱਗ ਰਹੀਆਂ ਜੀ। ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਇਹਨਾਂ ਨੂੰ ਫੜ ਲੈਂਦੇ ਆ, ਹੋਰ ਕਿਸੇ ਪਾਸੇ ਧਿਆਨ ਨਹੀਂ, ਭਲਾ ਗੱਡੀਆਂ ਵਿਚਾਲੇ ਖੜੀਆਂ ਰਹਿਣ। ਜੇ ਤੁਸੀਂ ਗੱਡੀਆਂ ਦੀ ਪਾਰਕਿੰਗ ਦੀ ਕਹਿੰਦੇ ਆ, ਤੁਸੀਂ ਸੰਗਲ ਲਾਓ, ਠੀਕ ਆ, ਗੱਡੀ ਘੰਟਾ ਘਰ ਵੱਲ ਵੜੇ ਹੀ ਨਾ ਤੇ ਮੁੱਦਾ ਬਣੇ ਨਾ।
ਜਿਹੜੀ ਉਹ ਗੱਲ ਕਰ ਰਿਹਾ, ਮੇਰੀ ਵੀ ਉਹ ਗਰੀਬ ਆਦਮੀਆਂ ਨਾਲ ਹਮਦਰਦੀ ਹੈ ਵੀ ਗਰੀਬ ਆਦਮੀ ਨੂੰ ਰੋਜ਼ਗਾਰ ਮਿਲਣਾ ਚਾਹੀਦਾ, ਰੋਜ਼ਗਾਰ ਕਰਨਾ ਚਾਹੀਦਾ। ਅਸੀਂ ਵੀ ਉਸ ਹੱਕ 'ਚ ਹੈ, ਅਸੀਂ ਵੀ ਥੱਲੋਂ ਉੱਠ ਕੇ ਸਟੇਜ ਤੇ ਪਰਮਾਤਮਾ ਨੇ ਪਹੁੰਚਾਇਆ। ਮੈਂ ਕਿਸੇ ਵੀ ਗਰੀਬ ਆਦਮੀ ਦੀ ਰੋਟੀ ਨਹੀਂ ਖੋਹਣੀ ਚਾਹੁੰਦਾ। ਜਿਹੜੀ ਉਹ ਗੱਲ ਕਰ ਰਿਹਾ ਵੀ ਸਾਨੂੰ ਮੌਕਾ ਨਹੀਂ ਦਿੱਤਾ, ਅਸੀਂ ਤਕਰੀਬਨ ਚਾਰ ਜਾਂ ਪੰਜ ਵਾਰੀ ਤਾਂ ਰਿਟਨ ਨੋਟਿਸ ਕੱਢ ਚੁੱਕੇ ਹਾਂ, ਮਨਿਆਦੀ ਕਰਾਈ ਆ। ਤੁਸੀਂ ਵੀ ਇੱਥੋਂ ਦੇ ਵਸਨੀਕ ਹੋ, ਲਗਾਤਾਰ ਦਸ ਦਿਨ ਮਨਿਆਦੀ ਚੱਲਦੀ ਰਹੀ ਹੈ। ਉਹਨਾਂ ਦੇ ਕੋਲੇ ਤਿੰਨ ਸਾਡੇ ਆਟੋ ਆ ਕੇ ਖੜ੍ਹਦੇ ਰਹੇ ਵੀ ਕਿਰਪਾ ਕਰਕੇ ਵੀ ਇਹਨੂੰ ਖਾਲੀ ਕਰ ਦਿਓ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ। ਤੁਸੀਂ ਸਾਰੇ ਆਪਾਂ ਫ਼ਰੀਦਕੋਟ ਦੇ ਵਸਨੀਕ ਹਾਂ। ਟ੍ਰੈਫਿਕ ਦੀ ਸਮੱਸਿਆ ਹੋਣ ਦੇ ਕਾਰਨ ਛੱਬੀ ਤਰੀਕ ਦੀ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚ ਮੇਰਾ ਇਕੱਲਾ ਇਕੱਲੇ ਦਾ ਫੈਸਲਾ ਨਹੀਂ, ਪੱਚੀ ਐਮਪੀ ਸਾਹਿਬਾਨ ਦਾ ਤੇ ਐਮਐਲਏ ਸਾਹਿਬ ਵੀ ਬੈਠੇ ਸੀ ਉੱਥੇ। ਉਹਨਾਂ ਸਾਰਿਆਂ ਦਾ ਫੈਸਲਾ ਵੀ ਇਹਨਾਂ ਨੂੰ ਜਗ੍ਹਾ ਹੋਰ ਕਿਤੇ ਦੇ ਕੇ ਤੇ ਇਹਨਾਂ ਨੂੰ ਉੱਥੋਂ ਉਠਾਇਆ ਜਾਵੇ। ਵਾਰ-ਵਾਰ ਇਹਨਾਂ ਨੂੰ ਬੇਨਤੀ ਕਰਨ ਦੇ ਬਾਵਜੂਦ ਇੱਕ ਬੰਦੇ ਦੀਆਂ ਦਸ ਦਸ ਰੇਹੜੀਆਂ ਲੱਗੀਆਂ ਹੋਈਆਂ। ਇਹਨਾਂ ਨੂੰ ਬੇਨਤੀ ਅਸੀਂ, ਮੈਂ ਆਪ ਜਾ ਕੇ ਖੁਦ ਬੇਨਤੀ ਕਰਦਾ ਇਹਨਾਂ ਨੂੰ ਵੀ ਟ੍ਰੈਫਿਕ ਦੀ ਸਮੱਸਿਆ ਦੇ ਕਾਰਨ ਇਹਨਾਂ ਨੂੰ ਪਿੱਛੇ ਲਾ ਲਓ ਜਾਂ ਮਤਲਬ ਕੋਈ ਸਮੱਸਿਆ ਠੀਕ ਹੈ। ਤੁਸੀਂ ਖਜ਼ਾਨੇ ਦੇ ਕੋਲੇ ਤਕਰੀਬਨ ਦਸ ਰੇਹੜੀਆਂ ਖੜ੍ਹਦੀਆਂ ਜੀ। ਮੈਂ ਆਪ ਜਾ ਕੇ ਉਹਨੂੰ ਪਾਸੇ ਕਰਾ ਕੇ ਆਪ ਉਹਨੇ ਰਿਕੁਐਸਟ ਕਰਕੇ ਵੀ ਕਿਰਪਾ ਕਰਕੇ ਇਹਨੂੰ ਪਿੱਛੇ ਕਰ ਲਓ, ਚਲੋ ਚੱਕੋ ਵੀ ਨਾ, ਪਿੱਛੇ ਕਰ ਲਓ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨਾਂ ਨੇ ਸਾਡੀ ਗੱਲ ਜਿਵੇਂ ਅਸੀਂ ਦਸ ਮਿੰਟ ਜਾ ਵੜਨਾ, ਫਿਰ ਰੇਹੜੀ ਫਿਰ ਉੱਥੇ, ਉਹਦੇ ਕਰਕੇ ਮਜਬੂਰਨ ਸਾਨੂੰ ਪੱਚੀ ਐਮਪੀ ਸਾਹਿਬਾਨ ਦਾ ਫੈਸਲਾ ਸੀ, ਐਮਐਲਏ ਸਾਹਿਬਾਨ ਦਾ ਫੈਸਲਾ ਸੀ, ਡੀਸੀ ਸਾਹਿਬ ਦਾ ਫੈਸਲਾ, ਇਕੱਲਾ ਮੇਰਾ ਫੈਸਲਾ ਨਹੀਂ। ਮੈਨੂੰ ਸੁਬਾਹ ਮਿਲ ਕੇ ਗਏ ਆ। ਮੈਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਕਿ ਡੀਸੀ ਸਾਹਿਬ ਨਾਲ, ਐਮਐਲਏ ਸਾਹਿਬ ਨਾਲ ਗੱਲ ਕਰਦੇ ਆ ਵੀ ਤੁਹਾਨੂੰ ਕੋਈ ਬਦਲਵਾਂ ਹੱਲ ਭਾਲ ਕੇ ਦਿੰਦੇ ਆ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।